sangrur ਪੁਲਿਸ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੇ ਪਿਛਲੇ ਦਿਨੀ ਸੰਗਰੂਰ ਦੇ ਕੋਲਾ ਪਾਰਕ ਵਿਖੇ ਹੋਈ ਮੋਬਾਈਲ ਚੋਰੀ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਸੀ, ਜਿਸ ਸੰਬੰਧੀ ਉਹਨਾਂ ਨੇ ਸਾਰੀ ਜਾਣਕਾਰੀ ਪ੍ਰੈਸ ਕਾਨਫਰੰਸ ਕਰਕੇ ਸਾਂਝੀ ਕੀਤੀ ਹੈ।
ਫੜਿਆ ਗਿਆ ਜੀ, ਕੀ ਕੁਝ ਬਰਾਮਦ?
ਜਿੱਦਾਂ ਤੁਹਾਨੂੰ ਪਤਾ ਹੀ ਹੈ ਵੀ ਆਪਣਾ ਪਿਛਲੇ ਕਾਫੀ ਦਿਨਾਂ ਤੋਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਧੂਰੀ ਤੇ ਸ਼ਹਿਰ ਸੰਗਰੂਰ ਵਿਖੇ ਚੋਰੀਆਂ ਹੋਈਆਂ ਸੀਗੀਆਂ, ਜਿਸ ਦੇ ਤਹਿਤ ਮਾਨਯੋਗ ਸਰਦਾਰ ਸਰਤਾਜ ਸਿੰਘ ਚਹਿਲ ਜੀ ਆਈਪੀਐਸ ਐਸਐਸਪੀ ਸਾਹਿਬ ਸੰਗਰੂਰ ਵੱਲੋਂ ਉਹਨਾਂ ਦੀਆਂ ਸਖਤ ਹਦਾਇਤਾਂ ਤੇ ਇੱਕ ਵਿਸ਼ੇਸ਼ ਟੀਮ ਬਣੀ, ਜਿਸ ਦੇ ਵਿੱਚ ਡੀਐਸਪੀ ਡੀ ਵਿਰਕ ਸਾਹਿਬ, ਡੀਐਸਪੀ ਧੂਰੀ ਦਮਨ ਜੀ, ਡੀਐਸਪੀ ਸੁਖਦੇਵ ਜੀ ਅਤੇ ਐਸਐਚਓ ਸਿਟੀ ਧੂਰੀ ਸਰਦਾਰ ਜਸਵੀਰ ਸਿੰਘ ਇੰਸਪੈਕਟਰ। ਇਹਨਾਂ ਨੇ ਜਿਹੜਾ ਕਾਫੀ ਮਿਹਨਤ ਦੇ ਨਾਲ ਅਤੇ ਆਪਣੇ ਟੈਕਨੀਕਲੀ ਤੇ ਹਿਊਮਨ ਰਿਸੋਰਸ ਨੂੰ ਵਰਤਦੇ ਹੋਏ ਇਹਨਾਂ ਨੇ ਇੱਕ ਪੰਜ ਵਿਅਕਤੀਆਂ ਦਾ ਗਰੋਹ ਫੜਿਆ, ਜਿਸ ਦੇ ਵਿੱਚ ਤੇਗਵੀਰ ਸਿੰਘ ਉਰਫ ਰਵੀ ਉਰਫ ਮੋਦੀ, ਕੁਲਜੀਤ ਸਿੰਘ, ਕੁਲਦੀਪ ਸਿੰਘ, ਸਲਮਾਨ ਖਾਨ, ਬਾਦਲ, ਇਹ ਪੰਜ ਬੰਦੇ ਜੋ ਕਿ ਮਿਤੀ 20/9/25 ਨੂੰ ਏਐਸਆਈ ਦਰਸ਼ਨ ਸਿੰਘ ਨੂੰ ਇਤਲਾਹ ਮਿਲੀ ਕਿ ਇਹ ਆਬਾਦ ਜਨਤਾ ਨਗਰ ਬੈਕ ਸਾਈਡ ਤੇ ਬੈਠੇ ਕੋਈ ਸਲਾਹ ਮਸ਼ਵਰਾ ਕਰ ਰਹੇ ਨੇ, ਕਿਸੇ ਵਾਰਦਾਤ ਨੂੰ ਜਿਹੜਾ ਇਹ ਅੰਜਾਮ ਦੇਣਗੇ, ਜਿਸ ਦੇ ਤਹਿਤ ਇਹਨਾਂ ਨੇ ਰੇਡ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਅਤੇ ਉਹਨਾਂ ਦੇ ਖਿਲਾਫ ਮੁਕੱਦਮਾ ਨੰਬਰ 171 20/9/25 ਅਧੀਨ ਧਾਰਾ 310, 310, 303 ਆਈਪੀਸੀ ਸਿਟੀ ਧੂਰੀ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਅਤੇ ਇਹਨਾਂ ਤੋਂ ਉਸ ਵੇਲੇ ਮੌਕਾ ਤੋਂ ਜਿਹੜਾ ਇੱਕ ਮੋਟਰਸਾਈਕਲ ਮਾਰਕਾ ਸਪਲੈਂਡਰ, ਰਾਡ ਲੋਹਾ, ਛੋਟੀ ਕਿਰਪਾਨ, ਦੋ ਦਾਅ, ਇੱਕ ਖੰਡਾ ਲੋਹਾ ਅਤੇ ਇੱਕ ਪੇਚਕਸ ਬਰਾਮਦ ਕੀਤੇ ਗਏ। ਦੌਰਾਨੇ ਪੁੱਛਗਿੱਛ ਜਦੋਂ ਇਹਨਾਂ ਦੇ ਪੁਲਿਸ ਰਿਮਾਂਡ ਲਿਆ ਗਿਆ ਤਾਂ ਇਹਨਾਂ ਨੇ, ਇਸ ਗੈਂਗ ਨੇ ਤਕਰੀਬਨ 8 ਤੋਂ 9 ਚੋਰੀਆਂ ਜੋ ਕਿ ਸਿਟੀ ਧੂਰੀ, ਸਿਟੀ ਸੰਗਰੂਰ, ਦਿੜਬਾ ਅਤੇ ਮਲੇਰਕੋਟਲਾ ਵਿਖੇ ਕਰਨੀਆਂ ਪਾਈਆਂ ਗਈਆਂ, ਜਿਹਦੇ ਤਹਿਤ ਇਹਨਾਂ ਤੋਂ ਜਿਹੜਾ ਬਰਾਮਦਗੀ ਜਿਹੜੀ ਕੀਤੀ ਗਈ ਆ ਉਹ ਮੈਂ ਤੁਹਾਨੂੰ ਦੱਸ ਦਿੰਦਾ। ਇੱਕ ਸਾਊਂਡ ਬਾਰ ਟੈਸਕੋ ਕੰਪਨੀ ਦੀ, ਇੱਕ ਵੱਡੀ ਹੈੱਡਫੋਨ, ਇੱਕ ਹੈੱਡਫੋਨ ਟੈਸਕੋ ਸਮਾਰਟ, ਦੋ ਵੱਡੀਆਂ ਘੜੀਆਂ, ਦੋ ਅਲਟਰਾਜਨ ਅਡਾਪਟਰ, ਚਾਰ ਟੈਸਕੋ ਕੰਪਨੀ ਦੇ, ਇੱਕ ਡੱਬਾ ਘੜੀਆਂ ਅਲਟਰਾ ਜਿਸ ਤਿੰਨ ਘੜੀਆਂ, ਇੱਕ ਏਅਰਪੋਰਟ ਟੈਸਕੋ ਕੰਪਨੀ, ਵਿੰਗਸ ਬਲੂ ਪਲੇਪੋਰਟ, ਦੋ ਐਪਲੀ ਬੈਟਰੀਆਂ ਤੇ ਇਸ ਤੋਂ ਇਲਾਵਾ ਕਾਫੀ ਜਿਹੜੇ ਆਪਣਾ ਮੋਬਾਈਲ ਉਹਨਾਂ ਤੋਂ ਬਰਾਮਦ ਹੋਏ, ਜੋ ਕਿ ਇਹ ਮੋਬਾਈਲ ਕੋਲਾ ਪਾਰਕ ਜਿਹੜਾ ਆਪਣਾ ਸੰਗਰੂਰ ਹੈਗਾ ਉੱਥੇ ਦੁਕਾਨ ਸੀਗੀ, ਉੱਥੇ ਚੋਰੀ ਕੀਤਾ ਇਹਨਾਂ ਨੇ। ਉਹਨਾਂ ਦਾ ਜੋ ਉੱਥੇ ਪਰਚਾ ਦਰਜ, ਸਿਟੀ ਸੰਗਰੂਰ ਪਰਚਾ ਦਰਜ ਹੋਇਆ, ਉਹਨਾਂ ਤੋਂ ਜੋ ਚੋਰਾਂ ਤੋਂ ਇਹ ਸਾਰੀ ਜਿਹੜੀ ਆ ਰਿਕਵਰੀ ਕਰਵਾਈ ਜਾ ਚੁੱਕੀ ਆ। ਇਹਨਾਂ ਦੇ ਜਿਹੜੇ ਖਿਲਾਫ ਮੁਕੱਦਮੇ ਸੀਗੇ, ਉਹ ਇੱਕ ਮਲੇਰਕੋਟਲਾ ਸਿਟੀ ਵਿਖੇ ਦਰਜ ਸੀ, ਇੱਕ ਸਿਟੀ sangrur ਵਿਖੇ ਦਰਜ ਹੈ ਤੇ ਤਿੰਨ ਪਰਚੇ ਜਿਹੜੇ ਹੈਗੇ ਨੇ ਸਿਟੀ ਧੂਰੀ ਵਿਖੇ ਦਰਜ ਹਨ। ਤੋ ਇਹ ਇੱਕ ਸਾਡੀ ਜਿਹੜੀ ਆ sangrur police ਵੱਲੋਂ, ਖਾਸ ਕਰਕੇ ਸਿਟੀ ਧੂਰੀ ਪੁਲਿਸ ਨੇ ਇਹ ਵਿੱਚ ਇਹਨਾਂ ਨੂੰ ਫੜ ਕੇ ਇਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਤੇ ਪੁਲਿਸ ਰਿਮਾਂਡ ਤੇ ਇਹਨਾਂ ਤੋਂ ਹੋਰ ਵੀ ਜਿਹੜੀਆਂ ਕੋਈ ਘਟਨਾਵਾਂ ਨੇ ਉਹ ਅਸੀਂ ਪਤਾ ਕਰਾ ਰਹੇ।